ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਦੀ ਜਿਹੜੀ ਪ੍ਰੈਸ ਵਾਰਤਾ, ਇਹਦਾ ਮੇਨ ਪਰਪਸ ਇਹ ਹੈ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਨਾਮਜ਼ਦ ਹੈ ਬਹਿਬਲ ਕਲਾਂ ਗੋਲੀਕਾਂਡ ਦਾ ਮੁੱਖ ਜ਼ਿੰਮੇਵਾਰ ਇਨਸਾਨ ਇੰਸਪੈਕਟਰ ਪ੍ਰਦੀਪ ਸਿੰਘ, ਜਿਹਦੇ ਤੇ ਪਿੱਛੇ ਜੇ ਅਸੀਂ ਇੱਕ ਐਪਲੀਕੇਸ਼ਨ ਵੀ ਲਾਈ ਸੀ। ਆਰਡਰ ਉਹ ਆਏ ਆ ਜਿਹੜੇ ਨਹੀਂ ਆਉਣੇ ਚਾਹੀਦੇ ਸੀ। ਜੋ ਅਸੀਂ ਬਿਆਨ ਲਿਖ ਕੇ ਦਿੱਤਾ, ਉਹਦੇ ਉਲਟ ਆਰਡਰ ਨਿਕਲ ਕੇ ਆਏ ਆ। ਸੋ ਇਹ ਤੋਂ ਸਾਫ਼ ਜ਼ਾਹਰ ਹੁੰਦਾ ਕਿ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਹੋ ਰਿਹਾ। ਅਸੀਂ ਅੱਜ ਉਹ ਰਿਵਿਊ ਦੇ ਲਈ ਵੀ ਆਪਣੀ ਐਪਲੀਕੇਸ਼ਨ ਪਾ ਕੇ ਆਏ ਆ। ਦੂਸਰੀ ਬੇਨਤੀ ਇਹ ਆ ਕਿ ਜਿਹੜਾ ਪ੍ਰਦੀਪ ਇੱਕ ਜ਼ਿੰਮੇਵਾਰ ਇਨਸਾਨ ਗੋਲੀਕਾਂਡ ਦਾ ਹੋਵੇ, ਉਹਦੇ ਲਈ ਐਡੀ ਰਿਆਇਤ ਹੀ ਬਹੁਤ ਆ ਕਿ ਅੱਜ ਤੱਕ ਉਹ ਆਪਣੀ ਨੌਕਰੀ ਤੇ ਆ, ਉਹ ਆਪਣੀ ਨੌਕਰੀ ਕਰ ਰਿਹਾ, ਸਰਕਾਰ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਉੱਥੇ ਕੰਮ ਚੱਲ ਰਿਹਾ। ਕੀ ਲੋੜ ਪਈ ਸੀ ਉਹਨੂੰ ਆ 29/1/2024 ਨੂੰ ਡੀਐਸਪੀ ਬਣਾਉਣ ਦੀ? ਉਹਨਾਂ ਜ਼ਖਮਾਂ ਦੇ ਉੱਤੇ ਫਿਰ ਨਮਕ ਪਾਇਆ ਜਾ ਰਿਹਾ ਕਿ ਲੋਕਾਂ ਨੂੰ ਫਿਰ ਯਾਦ ਕਰਵਾਇਆ ਜਾ ਰਿਹਾ ਕਿ ਜਿਹੜੇ ਤੁਹਾਨੂੰ ਮਾਰਦੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ। ਸੋ ਇਹ ਸਾਫ਼ ਹੋ ਚੁੱਕਿਆ ਕਿ ਸਾਡੇ ਗੋਲੀਆਂ ਮਾਰਨ ਵਾਲੇ ਬੰਦਿਆਂ ਨੂੰ ਜੇਲ੍ਹਾਂ 'ਚ ਰੱਖਣ ਦੀ ਬਜਾਏ ਤਰੱਕੀਆਂ ਦਿੱਤੀਆਂ ਗਈਆਂ, ਡੀਐਸਪੀ ਬਣਾਇਆ ਗਿਆ। ਜਿਹੜਾ ਬੰਦਾ ਇੰਸਪੈਕਟਰ ਰਹਿ ਕੇ ਆਪਣੀ ਨੌਕਰੀ ਕਰ ਰਿਹਾ, ਲੋਕ ਤਾਂ ਉਹ ਤੋਂ ਇਸ ਗੱਲ ਤੋਂ ਡਰੀ ਜਾਂਦੇ ਆ ਕਿ ਇਹਨੂੰ ਤਾਂ ਹਜੇ ਨੌਕਰੀ ਤੋਂ ਨਹੀਂ ਲਾਹਿਆ, ਇਹਨੂੰ ਸਜ਼ਾ ਕਿੱਥੋਂ ਹੋਣੀ ਹੈ? ਤੇ ਜਦੋਂ ਡੀਐਸਪੀ ਬਣਾ ਦਿੱਤਾ ਗਿਆ ਤਾਂ ਉਹਦੇ ਤੋਂ ਤਾਂ ਡਰ ਲੱਗਣਾ ਹੀ ਲੱਗਣਾ, ਸਾਡੇ ਗਵਾਹ ਕਿਵੇਂ ਗਵਾਹੀਆਂ ਦੇਣ ਆਉਣਗੇ? ਕਿਤੇ ਕੋਈ ਬਹਾਲ ਹੋ ਰਿਹਾ, ਕਿਤੇ ਤਰੱਕੀਆਂ ਦਿੱਤੀਆਂ ਜਾ ਰਹੀਆਂ, ਤੇ ਇਨਵੈਸਟੀਗੇਸ਼ਨ ਕਰਨ ਵਾਲੇ ਜਿਹੜੇ ਇਹਨੂੰ ਵਾਅਦਾ ਮਾਫ ਬਣਾ ਕੇ ਪੇਸ਼ ਕਰਦੇ ਸੀ, ਅੱਜ ਉਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਚੁੱਕੀਆਂ। ਇਸ ਗੱਲ ਤੇ ਬੋਲਦਿਆਂ ਵੀ ਤਰੱਕੀ ਕਿਉਂ ਦਿੱਤੀ ਗਈ ਆ। ਨਿੱਕੀ ਨਿੱਕੀ ਗੱਲ ਤੇ ਅਸੀਂ ਲਾਈਵ ਹੋ ਜਾਂਦੇ ਆ, ਬੋਲਣ ਲੱਗ ਜਾਂਦੇ ਆ। ਬਹਿਬਲ ਕਲਾਂ ਗੋਲੀਕਾਂਡ ਦਾ ਮੁੱਦਾ ਜਿਵੇਂ ਉਹਨਾਂ ਤੋਂ ਵੱਡਾ ਹਮਦਰਦ ਕੋਈ ਨਹੀਂ ਹੁੰਦਾ, ਤੇ ਅੱਜ ਕਿਉਂ ਨਹੀਂ ਬੋਲੇ? ਕਿਉਂਕਿ ਸਭ ਮਿਲੀ ਭੁਗਤ ਦੇ ਨਾਲ ਹੋ ਰਿਹਾ। ਮੈਂ ਉਹਨਾਂ ਨੂੰ ਇਹ ਸਵਾਲ ਕਰਦਾ ਕਿ ਜਿੰਨਾ ਕੇਸ ਨੂੰ ਰਾਜਨੀਤਿਕ ਤੌਰ ਤੇ ਤੁਸੀਂ ਖਰਾਬ ਕੀਤਾ, ਉਦੋਂ ਵੱਧ ਤੁਸੀਂ ਜਾਂਚ ਤੌਰ ਤੇ ਖਰਾਬ ਕੀਤਾ। ਫਿਰ ਮੈਂ ਪੁੱਛਣਾ ਚਾਹੁੰਦਾ, ਕਿੱਥੇ ਨੇ ਅੱਜ ਅਕਸ਼ੇ ਕੁਮਾਰ, ਕਿੱਥੇ ਅੱਜ ਰਾਮ ਰਹੀਮ? ਤੇ ਕੱਲੀਆਂ ਸੈਲਫੀਆਂ ਲੈ ਕੇ ਵਾਪਸ ਮੋੜਿਆ। ਲੋਕਾਂ ਨੂੰ ਇਸ ਤਰੀਕੇ ਦਾ ਦਿਖਾਇਆ ਗਿਆ ਕਿ ਇਸ 'ਚ ਬਹੁਤ ਕੁਝ ਹੈ, ਪਰ ਕੇਸ ਦੇ ਵਿੱਚ ਲਿਖਤੀ ਕੁਝ ਨਹੀਂ ਪਾਇਆ ਗਿਆ। ਸੋ ਅੱਜ ਦੇ ਪ੍ਰੈਸ ਨੋਟ ਦੇ ਵਿੱਚ ਸਾਰੀਆਂ ਉਹ ਮੈਂ ਗੱਲਾਂ ਵੀ ਬਾਏ ਡੇਟ ਮੈਂਸ਼ਨ ਕੀਤੀਆਂ, ਜਦੋਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਇਸ ਕੇਸ ਦੇ ਰਿਲੇਟਡ ਇਹਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਂਦਾ, ਜਾਂ ਜਿਹੜੇ ਬੋਲਣ ਦੀ ਮੈਂ ਗੱਲ ਕੀਤੀ ਆ, ਇੱਕ ਪਰਿਵਾਰਕ ਮੈਂਬਰ ਕਿਸੇ ਦਾ ਨੌਕਰੀ ਤੇ ਲੱਗਦਾ ਹੈ, ਤਾਂ ਉਹਦੇ ਤੇ ਤਾਂ ਅਸੀਂ ਪੂਰਾ ਹੱਲਾ ਗੱਲਾ ਮਚਾ ਦਿੰਦੇ ਆ ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਵੀ ਪਤਾ ਨਹੀਂ ਕਿੱਡਾ ਕੁ ਪਹਾੜ ਟੁੱਟਦਾ ਹੈ। ਤੇ ਜਿੱਥੇ ਖੁਦ ਜ਼ਿੰਮੇਵਾਰ ਬੰਦਾ ਹੋਵੇ, ਉੱਥੇ ਸਾਥੋਂ ਬੋਲਿਆ ਨਹੀਂ ਜਾਂਦਾ। ਸੋ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰਨ। ਇਸ ਕੇਸ ਦੇ ਉੱਤੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੇ। ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਸਰਕਾਰ ਇਹ ਤੇ ਦੋਸ਼ੀਆਂ ਦੇ ਨਾਲ ਘਿਓ ਖਿਚੜੀ ਆ, ਉਹਨਾਂ ਨੂੰ ਬਚਾਉਣ ਦੇ ਵਿੱਚ ਚਾਰਾਜੋਈ ਲੱਗੀ ਹੋਈ ਆ ਤੇ ਸਾਨੂੰ ਇਹਨਾਂ ਲੋਕਾਂ ਤੋਂ ਵੱਧ ਤੋਂ ਵੱਧ ਖਤਰਾ ਹੈ।
ਸੁਖਰਾਜ ਜੀ, ਤੁਸੀਂ ਚੈਲੰਜ ਕਰਦੇ ਹੋ ਕੰਵਰ ਵਿਜੇ ਪ੍ਰਤਾਪ ਦੀ ਜਾਂਚ ਨੂੰ ਲੈ ਕੇ ਜਾਂ ਉਹਨਾਂ ਦੇ ਬਿਹੇਵੀਅਰ ਨੂੰ ਲੈ ਕੇ ਕਿਤੇ ਨਾ ਕਿਤੇ ਰਾਜਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ।
ਜੀ। ਬਿਲਕੁਲ ਜੀ।
ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਉਹਨਾਂ ਨੇ ਸਰਾਵਾਂ 'ਚ ਕਲੀਅਰ ਕੀਤਾ ਸੀ, ਬੇਅਦਬੀ ਮਾਮਲਿਆਂ 'ਚ ਅਗਰ ਉਹਨਾਂ ਨੂੰ ਖੁਦ ਕਿਸੇ ਕਿਸੇ ਵੀ ਕਿਸੇ ਕੀਮਤ ਦੀ ਜੇ ਕੋਈ ਉਹਨਾਂ ਨੂੰ ਕੁਰਬਾਨੀ ਕਰਨੀ ਪਈ ਤਾਂ ਕਰਨਗੇ। ਉਸ 'ਚ ਉਹ ਸਾਰੇ ਜਿੰਨੇ ਵੀ ਇਹ ਕੇਸ ਆ ਉਹ ਆਪ ਲੜਨਗੇ।
ਨਹੀਂ, ਕੁਰਬਾਨੀ ਦਾ ਦੇਖੋ ਜੀ, ਕੁਰਬਾਨੀਆਂ ਤਾਂ ਜੰਮ ਜੰਮ ਕਰੀ ਜਾਂਦੇ ਆ। ਕੁਰਬਾਨੀ ਤਾਂ ਨੌਕਰੀ ਤੋਂ ਲਾਹ ਕੇ, ਅਸਤੀਫਾ ਦੇ ਕੇ, ਪ੍ਰੀ ਰਿਟਾਇਰਮੈਂਟ ਲੈ ਕੇ ਉਸ ਤੋਂ ਬਾਅਦ ਅਸੀਂ ਐਮਐਲਏ ਬਣ ਗਏ। ਹੁਣ ਇਦੂੰ ਕੁਰਬਾਨੀ ਹੋਰ ਕੀ, ਐਮਐਲਏ ਲਾਹ ਕੇ ਐਮਪੀ ਵਾਲੇ ਪਾਸੇ ਆ ਜਾਵਾਂਗੇ। ਸੋ ਇਹ ਇਸ ਤਰੀਕੇ ਦੀਆਂ ਕੁਰਬਾਨੀਆਂ ਨਹੀਂ ਚਾਹੀਦੀਆਂ। ਪੰਜਾਬ ਦੇ ਲੋਕ ਸੜਕਾਂ ਤੇ ਬੈਠ ਕੇ ਤੁਸੀਂ ਗੱਲ ਕਰੋ, ਤੁਸੀਂ ਸਰਕਾਰ ਦੇ ਖਿਲਾਫ ਬੋਲਦੇ ਹੋ, ਬੁੱਕਲ 'ਚ ਗੁੜ ਭਰਨਾ ਬੰਦ ਕਰੋ। ਸਰਕਾਰ ਦੇ ਖਿਲਾਫ, ਪਿਛਲੀ ਸਰਕਾਰਾਂ ਦੇ ਖਿਲਾਫ ਵੀ ਬੰਦੇ ਬੋਲਦੇ ਸੀ, ਪਰ ਉਹ ਉਸ ਤਰੀਕੇ ਦਾ ਨਹੀਂ ਸੀਗਾ। ਅਸੀਂ ਆਪਣੇ ਆਪ ਹੀ ਬੋਲਣਾ ਹੈ, ਆਪਣੀਆਂ ਗਲਤੀਆਂ ਸਵੀਕਾਰ ਨਹੀਂ ਕਰਨੀਆਂ। ਸਾਡਾ ਤਾਂ ਸਿੰਪਲ ਜਿਹਾ ਸਵਾਲ ਹੈ, ਪ੍ਰਦੀਪ ਅਪਰੂਵਰ ਬਣਾਇਆ, ਕੀ ਲੋੜ ਸੀ?
ਤੁਸੀਂ ਸਿੱਧੇ ਤੌਰ ਤੇ ਪ੍ਰਦੀਪ ਨੂੰ ਹੁਣ ਜਿਹੜੀ ਹੈਗੀ ਆ ਇਹਨਾਂ ਨੇ ਡੀਐਸਪੀ ਬਣਾਇਆ ਹੈਗਾ, ਪ੍ਰਮੋਸ਼ਨ ਮਿਲੀ ਹੈਗੀ ਆ, ਉਸ ਤੋਂ ਬਾਅਦ ਇਹ ਗੱਲ ਸਵਾਲ ਉਠਾਈ, ਪਹਿਲਾਂ ਵੀ ਉਠਾਉਂਦੇ ਰਹੇ ਹੋ। ਪ੍ਰਦੀਪ ਦਾ ਰੋਲ ਕੀ ਰਿਹਾ ਹੈਗਾ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ?
ਸਭ ਤੋਂ ਵੱਧ ਜ਼ਿੰਮੇਵਾਰ ਇਨਸਾਨ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਲੋਕਾਂ ਨੂੰ ਖਦੇੜਨ ਵਾਲਾ, ਉੱਥੇ ਠੁੱਡੇ ਮਾਰਨ ਵਾਲਾ, ਗੋਲੀਆਂ ਮਾਰਨ ਵਾਲਾ ਤੇ ਸਭ ਤੋਂ ਘਟੀਆ ਬਿਆਨ ਦੇਣ ਵਾਲਾ ਬੰਦਾ ਜਿਹੜਾ ਉਹ ਇਹ ਸੀਗਾ। ਕਿਉਂਕਿ ਜਦੋਂ ਇਹਨੂੰ ਵਾਅਦਾ ਮਾਫ ਬਣਾਇਆ ਜਾਂਦਾ, ਮੈਂ ਤੁਹਾਨੂੰ ਹਰ ਵਾਰ ਵੀ ਇਹਦੇ ਬਿਆਨ ਦਿੱਤੇ ਆ, ਹੁਣ ਵੀ ਆਪਾਂ ਬਿਆਨ ਸ਼ੇਅਰ ਕਰ ਸਕਦੇ ਆ, ਜਿਹਦੇ 'ਚ ਉਹ ਆਪਾਂ ਨੂੰ ਆਪਦੇ ਆਪ ਨੂੰ ਤਾਂ ਬਚਾਉਂਦਾ ਹੀ ਬਚਾਉਂਦਾ, ਉਹ ਨਾਲ ਉੱਥੇ ਖੜੇ ਅਧਿਕਾਰੀ ਜਿਹੜੇ ਹੋਰ ਜ਼ਿੰਮੇਵਾਰ ਆ, ਜਿਹੜੇ ਜਿਹੜੇ ਉੱਥੇ ਜ਼ਿੰਮੇਵਾਰ ਇਨਸਾਨ ਖੜੇ ਆ, ਚਰਨਜੀਤ ਸ਼ਰਮਾ ਜਾਂ ਹੋਰ, ਉਹਨਾਂ ਨੂੰ ਵੀ ਬਚਾਉਂਦਾ। ਸੋ ਅਸੀਂ ਉਹ ਲੋਕਾਂ ਨੂੰ ਸਜ਼ਾ ਦਿਵਾਉਣੀ ਆ ਜਿਹੜੇ ਲੋਕਾਂ ਨੇ ਇਹ ਕਾਂਡ ਕੀਤਾ, ਉਹ ਚਾਹੇ ਇੰਸਪੈਕਟਰ ਹੈ, ਚਾਹੇ ਐਸਐਸਪੀ ਹੈ, ਚਾਹੇ ਉਸ ਸਮੇਂ ਦਾ ਕੋਈ ਵੀ ਵੱਡਾ ਅਧਿਕਾਰੀ ਪੋਲੀਟੀਕਲ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਡਿਪਟੀ ਹੈ, ਚਾਹੇ ਏਡੀਸੀ ਕੋਈ ਵੀ ਹੈ।
ਤੁਸੀਂ ਕੀ ਮੰਨਦੇ ਹੋ ਕਿ ਪ੍ਰਦੀਪ ਆਪਣੇ ਇਸ ਅਹੁਦੇ ਦਾ ਫਾਇਦਾ ਉਠਾ ਸਕਦਾ ਹੈ, ਕਿਸੇ ਗਵਾਹ ਨੂੰ ਧਮਕਾ ਸਕਦਾ ਹੈ, ਇਹ ਤੁਹਾਡਾ ਕਹਿਣਾ ਹੈ?
ਬਿਲਕੁਲ ਆ ਜੀ। ਦੇਖੋ, ਜਿਹੜਾ ਬੰਦਾ ਅੱਜ ਤੱਕ ਨੌਕਰੀ ਤੋਂ ਨਹੀਂ ਲਾਹਿਆ ਗਿਆ, ਜਿਹਦੀ ਅਰੈਸਟ ਨਹੀਂ ਪਾਈ ਗਈ, ਜਿਹਨੂੰ ਬਚਾਅ ਪੱਖ ਦੇ ਲਈ ਵਾਅਦਾ ਮਾਫ ਬਣਾ ਲਿਆ, ਵਾਅਦਾ ਮਾਫ ਦੇ ਵਿੱਚ ਕੀ ਆਇਆ? ਦੇਖੋ, ਇਦੂੰ ਪਹਿਲਾਂ ਇੱਕ ਗਵਾਹ ਬਣਾਇਆ ਜਾਂਦਾ ਸਿਵਲ ਦਾ ਬੰਦਾ ਸੁਹੇਲ ਬਰਾੜ, ਆਪਾਂ ਸਾਰਿਆਂ ਨੇ ਦੇਖਿਆ। ਉਹਦੀ ਗਵਾਹੀ ਕੀ ਕਹਿੰਦੀ ਹੈ ਕਿ ਫਲਾਨੇ ਫਲਾਨੇ ਅਫਸਰਾਂ ਨੇ ਮੇਰੇ ਘਰੇ ਖੜ ਕੇ ਗੋਲੀਆਂ ਮਾਰੀਆਂ, ਸਬੂਤ ਬਣਾਇਆ। ਇੱਕ ਸਿਵਲ ਦਾ ਬੰਦਾ ਤੁਹਾਨੂੰ ਆਇਡੈਂਟੀਫਾਈਡ ਕਰ ਰਿਹਾ, ਤੁਹਾਨੂੰ ਗਨ ਮੁਹੱਈਆ ਕਰਾ ਰਿਹਾ, ਤੁਹਾਨੂੰ ਬੰਦੇ ਮੁਹੱਈਆ ਕਰਾ ਰਿਹਾ ਜਿਹੜੇ ਨੇ ਕੰਮ ਕੀਤਾ, ਉਹਨੂੰ ਚੱਕ ਕੇ ਦੋਸ਼ੀ ਬਣਾ ਲਿਆ ਜਾਂਦਾ। ਜਿਹੜਾ ਬੰਦਾ ਉਹਨਾਂ ਨੂੰ ਫੜਾ ਰਿਹਾ, ਤੁਸੀਂ ਉਹਨੂੰ ਦੋਸ਼ੀ ਬਣਾ ਕੇ ਜਿਹੜੇ ਉੱਥੇ ਖੁਦ ਲੋਕ ਕਹਿ ਰਹੇ ਵੀ ਇੱਥੇ ਖੜੇ, ਉਹਨੂੰ ਤੁਸੀਂ ਵਾਅਦਾ ਮਾਫ ਬਣਾਈ ਜਾਂਦੇ ਹੋ। ਸੋ ਸਾਨੂੰ ਪਾਰਦਰਸ਼ਤਾ ਦੀ ਜਾਂਚ ਚਾਹੀਦੀ ਸੀ। ਉਸ ਤੋਂ ਬਾਅਦ ਬਿਆਨ ਵੱਡੇ, ਜਾਂਚ ਕਰਨ ਵਾਲੇ ਅਫਸਰਾਂ ਦੇ ਬਿਆਨ ਵੱਡੇ ਕਿ ਇੱਥੇ ਫਲਾਨੇ ਫਲਾਨੇ ਬੰਦੇ ਇਨਵੋਲਵ ਆ, ਚਲਾਨ ਇੱਕ ਦਾ ਵੀ ਨਹੀਂ। ਲੋਕਾਂ ਨੂੰ ਸਿਰਫ ਬਿਆਨਬਾਜ਼ੀ ਦੇ ਵਿੱਚ ਗੁੰਮਰਾਹ ਕੀਤਾ ਗਿਆ, ਲਿਖਤ ਦੇ ਵਿੱਚ ਕੱਖ ਵੀ ਨਹੀਂ ਕੀਤਾ। ਅਸੀਂ ਇਹੀ ਤਾਂ ਅੱਜ ਰੌਲਾ ਪਾ ਰਹੇ ਹਾਂ ਵੀ ਇਹ ਲਿਖਤ ਚ ਹੁੰਦਾ ਤਾਂ ਸਾਨੂੰ ਅੱਜ ਇੱਥੇ ਪ੍ਰੈਸ ਕਾਨਫਰੰਸ ਜਾਂ ਆਹ ਗੱਲਾਂ ਬੋਲਣ ਦੀ ਲੋੜ ਨਹੀਂ ਸੀ।